ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 9 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 9 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ 1, ਹਾਲ ਹੀ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਕਿਹੜਾ ਬਿੱਲ ਪਾਸ ਕੀਤਾ ਗਿਆ ਹੈ? ਹਾਂਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਰੀਸੈਂਟਲੀ ਤਿੰਨ ਬਿੱਲ ਪਾਸ ਕੀਤੇ ਗਏ ਆ। ਪਹਿਲਾ ਹੈਗਾ ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ 2023, ਦੂਸਰਾ ਬਿੱਲ ਆ ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ 2023 ਤੇ ਤੀਸਰਾ ਹੈਗਾ ਭਾਰਤੀ ਸਟੈਂਪ ਪੰਜਾਬ ਸੋਧ bill 2023। Option number D is the right answer, ਉਪਰੋਕਤ ਸਾਰੇ ਹੀ। ਉਪਰੋਕਤ ਸਾਰੇ ਹੀ ਬਿੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਰੀਸੈਂਟਲੀ ਪਾਸ ਕੀਤੇ ਗਏ। ਨੈਕਸਟ ਕੁਐਸਚਨ, ਭਾਰਤੀ ਆਨਲਾਈਨ ਯਾਤਰਾ ਕੰਪਨੀ ਈਜ਼ ਮਾਈ ਟ੍ਰਿਪ ਨੇ ਕਿਹੜੇ ਦੇਸ਼ ਦੀਆਂ ਸਾਰੀਆਂ ਉਡਾਨਾਂ ਦੀ ਬੁਕਿੰਗ ਮੁਅੱਤਲ ਕੀਤੀ ਹੈ? ਹਾਂਜੀ, ਭਾਰਤੀ ਆਨਲਾਈਨ ਯਾਤਰਾ ਕੰਪਨੀ ਆ ਈਜ਼ ਮਾਈ ਟ੍ਰਿਪ, ਇਸ ਨੇ ਰੀਸੈਂਟਲੀ ਮਾਲਦੀਵ ਦੀਆਂ ਸਾਰੀਆਂ ਯਾਤਰਾ ਦੀ ਬੁਕਿੰਗ ਮੁਅੱਤਲ ਕਰ ਦਿੱਤੀ। Option number C is the right answer, Maldives. Bharat ਦੇ ਜੋ ਮਾਲਦੀਵ ਨਾਲ ਸੰਬੰਧ ਵਿਗੜ ਰਹੇ ਆ, ਉਸ ਵਜ੍ਹਾ ਕਰਕੇ ਹੋਇਆ। ਈਜ਼ ਮਾਈ ਟ੍ਰਿਪ ਇੱਕ ਭਾਰਤੀ ਆਨਲਾਈਨ ਯਾਤਰਾ ਕੰਪਨੀ ਆ ਤੇ ਪ੍ਰਧਾਨ ਮੰਤਰੀ ਮੋਦੀ ਦੇ ਲਕਸ਼ਦੀਪ ਦੌਰੇ ਨੂੰ ਲੈ ਕੇ ਮਾਲਦੀਵ ਦੇ ਕੁਝ ਮੰਤਰੀਆਂ ਵੱਲੋਂ ਕੀਤੀਆਂ ਗਈਆਂ ਅਪਮਾਨਜਨਕ ਟਿੱਪਣੀਆਂ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਹਾਂਜੀ, ਹੁਣ ਮਾਲਦੀਵ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਾਲਦੀਵ। ਮਾਲਦੀਵ ਦੀ ਕਰੰਸੀ ਆ, ਕੈਪੀਟਲ ਆ ਮੋਲੇ, ਕਰੰਸੀ ਆ ਮਾਲਦੀਵੀਅਨ ਰੁਪਈਆ ਅਤੇ ਪ੍ਰੈਜ਼ੀਡੈਂਟ ਨਵੇਂ ਬਣੇ ਆ ਮੁਹੰਮਦ ਮੋਇਜ਼ੂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੁਹੰਮਦ ਮੋਇਜ਼ੂ ਨੂੰ ਚਾਈਨਾ ਸਪੋਰਟ ਕਰ ਰਿਹਾ ਵਾ, ਇਸ ਕਰਕੇ ਉਹਨਾਂ ਦੇ ਜਿਹੜੇ ਭਾਰਤ ਨਾਲ ਸੰਬੰਧ ਆ ਉਹ ਵਿਗੜ ਰਹੇ ਆ, ਕਿਉਂਕਿ ਜਿਹਨੂੰ ਸਾਡੇ ਦੇਸ਼ ਭਾਰਤ ਦੇ ਭਾਰਤੀ ਸਪੋਰਟ ਕਰ ਰਹੇ ਸੀਗੇ, ਉਹ ਬੰਦਾ ਚੋਣਾਂ ਚੋਂ ਹਾਰ ਗਿਆ ਤੇ ਮੁਹੰਮਦ ਮੋਇਜ਼ੂ ਚੋਣਾਂ ਦੇ ਵਿੱਚੋਂ ਜਿੱਤ ਗਿਆ, ਉੱਥੋਂ ਦਾ ਪ੍ਰੈਜ਼ੀਡੈਂਟ ਬਣ ਗਿਆ ਤੇ ਇਹਨੂੰ ਚਾਈਨਾ ਸਪੋਰਟ ਕਰ ਰਿਹਾ ਸੀ। ਇਹ ਆਪਣੇ ਦੇਸ਼ ਭਾਰਤ ਦੇ ਨਾਲ ਆਪਣੇ ਸੰਬੰਧ ਵਿਗਾੜ ਰਿਹਾ ਵਾ। ਮੈਂ ਪਹਿਲਾਂ ਵੀ ਤੁਹਾਨੂੰ ਬਹੁਤ ਸਾਰੇ ਕੁਐਸਚਨਸ ਕਰਵਾਏ ਆ ਜਿਨ੍ਹਾਂ 'ਚੋਂ ਇਹ ਪਿੱਛੇ ਹਟਿਆ ਵਾ। ਤਾਂ ਹੁਣ ਮਾਲਦੀਪ ਦੇ ਇਸੇ ਕਰਕੇ, ਇਹਨਾਂ ਕਾਰਨਾਂ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਮਾਈ ਟ੍ਰਿਪ ਕੰਪਨੀ ਦੇ ਨਾਲ ਮਿਲ ਕੇ ਉਹਨਾਂ ਦੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਉਡਾਨਾਂ ਨੂੰ।
ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਪੁਲਾੜ ਵਿੱਚ ਬਿਜਲੀ ਪੈਦਾ ਕਰਨ ਲਈ ਇੱਕ ਈਂਧਨ ਸੈੱਲ ਸਫਲਤਾਪੂਰਵਕ ਲਾਂਚ ਕੀਤਾ? Very very important. ਹਾਂਜੀ, ਪੁਲਾੜ ਵਿੱਚ ਬਿਜਲੀ ਪੈਦਾ ਕਰਨ ਲਈ ਇੱਕ ਈਂਧਨ ਸੈੱਲ ਦੀ ਸਫਲਤਾਪੂਰਵਕ ਜਾਂਚ ਕੀਤੀ ਆ ਇਸਰੋ ਨੇ। Option number C is the right answer. ISRO Bharat the space agency ਦਾ ਨਾਮ ਆ, ਜਿਸ ਦੀ ਫੁੱਲ ਫਾਰਮ ਆ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ 1969 ਦੇ ਵਿੱਚ ਹੋਈ ਸੀ। ਹੈੱਡਕੁਆਰਟਰ ਬੰਗਲੌਰ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ S Somnath. Very very important. Aditya L1 ਸਫਲਤਾਪੂਰਵਕ ਲਾਂਚ ਹੋ ਚੁੱਕਿਆ ਵਾ ਤੇ ਸੂਰਜ ਦੇ ਬੂਹੇ ਵੀ ਸਫਲਤਾਪੂਰਵਕ ਪਹੁੰਚ ਚੁੱਕਿਆ ਸੂਰਜ ਦਾ ਅਧਿਐਨ ਕਰਨ ਦੇ ਲਈ। ਇਹ ਵੀ ਭਾਰਤ ਦੀ ਇੱਕ ਬਹੁਤ ਵੱਡੀ ਸਫਲਤਾ ਵਾ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। 2023 ਦੇ ਵਿੱਚ ਚੰਦਰਯਾਨ 3 ਪਹੁੰਚਿਆ ਸੀ ਤੇ 2024 ਦੇ ਵਿੱਚ ਤੁਰਿਆ 2023 ਚ ਹੀ ਸੀਗਾ ਸਤੰਬਰ ਦੇ ਵਿੱਚ, ਪਰ ਪਹੁੰਚ ਗਿਆ ਵਾ 2024 ਦੇ ਵਿੱਚ ਅਦਿੱਤਿਆ L1। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ ਆ, ਕਿਸ ਨੇ ਹਾਲ ਹੀ ਵਿੱਚ ਜਲ ਪ੍ਰਬੰਧਨ ਲਈ CII, ਪਹਿਲਾਂ ਤਾਂ CII ਦੀ ਫੁੱਲ ਫਾਰਮ ਯਾਦ ਰੱਖਣਾ, ਕੰਫੈਡਰੇਸ਼ਨ ਆਫ ਇੰਡੀਅਨ ਇੰਡਸਟਰੀਜ਼। ਹਾਂਜੀ, ਜਲ ਪ੍ਰਬੰਧਨ ਲਈ CII ਰਾਸ਼ਟਰੀ ਪੁਰਸਕਾਰ ਕਿਸ ਨੇ ਜਿੱਤਿਆ ਹੈ? ਜਲ ਪ੍ਰਬੰਧਨ ਲਈ CII ਰਾਸ਼ਟਰੀ ਪੁਰਸਕਾਰ ਜਿੱਤਿਆ ਵਾ ਜੀ ਹੀਰੋ ਮੋਟੋਕਾਰਪ ਨੇ। Option number B is the right answer. ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਜਲ ਪ੍ਰਬੰਧਨ ਦੇ ਲਈ ਜਿੱਤਿਆ ਗਿਆ। ਨੈਕਸਟ ਕੁਐਸਚਨ ਆ, ਕਿਸ ਨੂੰ ਹਾਲ ਹੀ ਵਿੱਚ ਜਨੇਵਾ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਵਿੱਚ ਭਾਰਤ ਦਾ ਰਾਜਦੂਤ ਚੁਣਿਆ ਗਿਆ? ਹਾਂਜੀ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਇਸ ਦੇ ਵਿੱਚ ਪਹਿਲਾਂ ਤਾਂ ਇਹਦਾ ਹੈੱਡਕੁਆਰਟਰ ਹੈ ਜਨੇਵਾ ਦੇ ਵਿੱਚ, ਇਸ ਕਰਕੇ ਭਾਰਤ ਦਾ ਰਾਜਦੂਤ ਜਨੇਵਾ ਦੇ ਵਿੱਚ ਚੁਣਿਆ ਗਿਆ ਵਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਵਿੱਚ। ਤਾਂ ਇਹ ਚੁਣੇ ਗਏ ਆ ਸੈਂਥਿਲ ਪਾਂਡੀਅਨ। Option number A is the right answer. ਹੁਣ ਆਪਾਂ ਗੱਲ ਕੀਤੀ ਆ WTO ਦੀ, ਇਹਦੀ ਫੁੱਲ ਫਾਰਮ ਯਾਦ ਰੱਖਣਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ 1 ਜਨਵਰੀ 1995 ਨੂੰ ਹੋਈ ਸੀ। ਇਸ ਦਾ ਹੈੱਡਕੁਆਰਟਰ ਹੈ ਸਵਿਟਜ਼ਰਲੈਂਡ ਦੇ ਜਨੇਵਾ ਦੇ ਵਿੱਚ ਤੇ ਇਹਦੇ ਮੈਂਬਰ ਦੇਸ਼ ਆ 164। ਐਟ ਪ੍ਰੈਜ਼ੈਂਟ ਇਸ ਦੇ ਹੈੱਡ ਆ ਨਾਗੋਜੀ ਓਕੋਂਜੋ ਇਵੇਲਾ। ਨੈਕਸਟ ਕੁਐਸਚਨ ਆ ਜੀ, ਕਿਸ ਨੂੰ ਹਾਲ ਹੀ ਵਿੱਚ ਸੈਬੀ ਦੇ ਕਾਰਜਕਾਰੀ ਨਿਰਦੇਸ਼ਕ ਵਜੋਂ ਚੁਣਿਆ ਗਿਆ? ਸੈਬੀ ਜਾਣੀ ਕਿ Security and Exchange Board of India, ਤੇ ਇਸ ਦੇ ਕਾਰਜਕਾਰੀ ਨਿਰਦੇਸ਼ਕ ਦੇ ਵਜੋਂ ਚੁਣਿਆ ਗਿਆ ਵਾ ਜੀ, ਕਿਹਨਾਂ ਨੂੰ ਚੁਣਿਆ ਗਿਆ? ਜੀ ਰਾਮ ਮੋਹਨ ਰਾਓ ਨੂੰ। Option number C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੰਜੇ ਜਸਜੀਤ ਸਿੰਘ ਨੇ ਪੱਛਮੀ ਜਲ ਸੈਨਾ ਕਮਾਂਡ ਦਾ ਚਾਰਜ ਸੰਭਾਲਿਆ। ਦਿਨੇਸ਼ ਕੇ ਤ੍ਰਿਪਾਠੀ ਨੂੰ ਭਾਰਤੀ ਜਲ ਸੈਨਾ ਦੇ ਉਪ ਮੁਖੀ ਵਜੋਂ ਚੁਣਿਆ ਗਿਆ। ਵੀ ਸ਼੍ਰੀਨਿਵਾਸ ਨੇ ਦੱਖਣੀ ਜਲ ਸੈਨਾ ਕਮਾਂਡ ਦੇ 30ਵੇਂ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਵਜੋਂ ਅਹੁਦਾ ਸੰਭਾਲਿਆ। ਰਸ਼ਮੀ ਗੋਵਿਲ ਇੰਡੀਅਨ ਆਇਲ ਦੀ ਅਗਲੀ ਡਾਇਰੈਕਟਰ ਚੁਣੀ ਗਈ। ਵਿਵੇਕ ਸ਼੍ਰੀਵਾਸਤਵ ਨੇ ਫਾਇਰ ਸਰਵਿਸਿਜ਼ ਅਤੇ ਸਿਵਲ ਡਿਫੈਂਸ ਦੇ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਨੇ ਵਿੱਤੀ ਸਾਲ 2022-23 ਵਿੱਚ ਕਿੰਨੇ ਲੱਖ ਕਰੋੜ ਰੁਪਏ ਤੋਂ ਵੱਧ ਦੇ ਉਤਪਾਦ ਨਿਰਯਾਤ ਕੀਤੇ ਹਨ? ਹਾਂਜੀ, ਭਾਰਤ ਨੇ ਵਿੱਤੀ ਸਾਲ 2022-23 ਵਿੱਚ 60 ਲੱਖ ਕਰੋੜ ਰੁਪਏ ਤੋਂ ਵੱਧ ਦੇ ਉਤਪਾਦ ਨਿਰਯਾਤ ਕੀਤੇ। Option A is the right answer. Next question, ਕਿਸ ਨੇ ਹਾਲ ਹੀ ਵਿੱਚ ਬਿਮਸਟੈਕ ਦੇ ਸਕੱਤਰ ਜਨਰਲ ਵਜੋਂ ਅਹੁਦਾ ਸੰਭਾਲਿਆ? ਸਭ ਤੋਂ ਪਹਿਲਾਂ ਤਾਂ ਬਿਮਸਟੈਕ ਹੀ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਬਿਮਸਟੈਕ ਇਹ ਬੰਗਾਲ ਦੀ ਖਾੜੀ ਦੇ ਆਸ-ਪਾਸ ਦੇ ਦੇਸ਼ਾਂ ਦਾ ਸਮੂਹ ਆ। ਬੰਗਾਲ ਦੀ ਖਾੜੀ ਦੇ ਆਸ-ਪਾਸ ਸੱਤ ਦੇਸ਼ ਆ ਜਿਨ੍ਹਾਂ ਦਾ ਇਹ ਸਮੂਹ ਆ ਬਿਮਸਟੈਕ। ਇਸ ਦੀ ਫੁੱਲ ਫਾਰਮ ਆ Bay of Bengal Initiative for Multi Sectoral Technical and Economic Cooperation. ਇਸ ਦੀ ਸਥਾਪਨਾ 6 ਜੂਨ 1997 ਨੂੰ ਹੋਈ ਸੀ। ਇਸ ਦਾ ਹੈੱਡਕੁਆਰਟਰ ਆ ਬੰਗਲਾਦੇਸ਼ ਦੀ ਕੈਪੀਟਲ ਢਾਕਾ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਸਕੱਤਰ ਨੇ ਤੈਨਜ਼ਿਨ ਲੋਕਫਿਲ ਤੇ ਇਸ ਦੇ ਮੈਂਬਰ ਦੇਸ਼ ਆ ਸੱਤ। ਕਿਹੜੇ ਕਿਹੜੇ ਆ? ਬੰਗਲਾਦੇਸ਼, ਭੂਟਾਨ, ਭਾਰਤ, ਨੇਪਾਲ, ਸ਼੍ਰੀਲੰਕਾ, ਮਿਆਂਮਾਰ ਅਤੇ ਥਾਈਲੈਂਡ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਪ੍ਰਿਥਵੀ ਵਿਗਿਆਨ ਯੋਜਨਾ ਦਾ ਉਦਘਾਟਨ ਕੀਤਾ? ਹਾਂਜੀ, ਪ੍ਰਿਥਵੀ ਦਾ ਅਧਿਐਨ ਕਰਨ ਦੇ ਲਈ ਪ੍ਰਿਥਵੀ ਵਿਗਿਆਨ ਯੋਜਨਾ ਦਾ ਉਦਘਾਟਨ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। Option B is the right answer. Next question, ਹਾਲ ਹੀ ਵਿੱਚ NSO, NSO ਦੀ ਫੁੱਲ ਫਾਰਮ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਨੈਸ਼ਨਲ ਸਟੈਟਿਸਟਿਕ ਆਫਿਸ, ਇਸ ਨੇ ਇੱਕ ਰਿਪੋਰਟ ਕੱਢੀ ਆ। ਉਹ ਕਹਿੰਦੇ ਫਾਈਨੈਂਸ਼ੀਅਲ ਈਅਰ 2024 ਵਿੱਚ ਭਾਰਤੀ ਅਰਥ ਵਿਵਸਥਾ ਕਿੰਨੇ ਪ੍ਰਤੀਸ਼ਤ ਦਰ ਨਾਲ ਵਿਕਾਸ ਦਰ ਵਿੱਚ ਵਾਧਾ ਕਰ ਸਕਦੀ ਹੈ? ਹੁਣ ਤੱਕ ਜਿੰਨੀਆਂ ਵੀ ਰਿਪੋਰਟਸ ਆਈਆਂ ਸੀ, ਉਹ 6.1 ਤੋਂ ਲੈ ਕੇ 6.9 ਦੇ ਵਿਚਕਾਰ ਆਈਆਂ ਸੀ ਜਾਂ 6.1 ਤੋਂ ਲੈ ਕੇ 6.9 ਤੱਕ ਹੀ ਸਫੀਸ਼ੀਐਂਟ ਹੁੰਦੀਆਂ ਸੀ ਫਾਈਨੈਂਸ਼ੀਅਲ ਈਅਰ 2023 ਤੱਕ। ਜਦੋਂ ਵੀ ਤੁਸੀਂ ਨਾਇਬ ਤਹਿਸੀਲਦਾਰ ਦਾ ਐਗਜ਼ਾਮ ਹੋਇਆ ਵਾ, ਜਿਹੜੇ ਸਟੂਡੈਂਟਸ ਨੇ ਦਿੱਤਾ, ਬਹੁਤ ਜ਼ਿਆਦਾ MCQ current affair ਦੇ ਉਸ ਦੇ ਵਿੱਚ ਫਾਈਨੈਂਸ਼ੀਅਲ ਈਅਰ ਵਿਕਾਸ ਦਰ ਦੇ ਪੁੱਛੇ ਗਏ ਸੀਗੇ। ਸੋ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ। ਤੇ ਹੁਣ ਇਹ ਪਹਿਲੀ ਰਿਪੋਰਟ ਆ ਜਿਸ ਦੇ ਅਕੋਰਡਿੰਗ ਜਿਹੜੀ ਭਾਰਤ ਦੀ ਫਾਈਨੈਂਸ਼ੀਅਲ ਈਅਰ ਭਾਰਤੀ ਅਰਥ ਵਿਵਸਥਾ ਵਿਕਾਸ ਦਰ ਆ, ਉਹ 7.3% ਦੀ ਦਰ ਨਾਲ ਵਧੇਗੀ। Option C is the right answer. ਤੇ ਰਿਪੋਰਟ ਕਿਹਨੇ ਕੱਢੀ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ 5 ਕਿਲੋਮੀਟਰ ਦੌੜ ਵਿੱਚ ਔਰਤਾਂ ਦਾ ਵਿਸ਼ਵ ਰਿਕਾਰਡ ਕਿਸ ਨੇ ਬਣਾਇਆ? ਹਾਂਜੀ, 5 ਕਿਲੋਮੀਟਰ, 5 ਕਿਲੋਮੀਟਰ ਯਾਨੀ ਕਿ 5000 ਮੀਟਰ ਔਰਤਾਂ ਦਾ ਵਿਸ਼ਵ ਰਿਕਾਰਡ ਬਣਾਇਆ ਔਰਤਾਂ ਦੀ ਦੌੜ ਦੇ ਵਿੱਚ ਬੀਟਰਿਸ ਚੈਬੈਟ ਨੇ। Option A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਬੀਟਰਿਸ ਚੈਬੈਟ, ਇਹ ਕੀਨੀਆ ਦੀ ਆ, ਕੀਨੀਆ ਦੀ ਦੌੜਾਕ ਆ ਤੇ ਇਹਨਾਂ ਨੇ 5 ਕਿਲੋਮੀਟਰ ਦੀ ਮਹਿਲਾ ਦੌੜ ਆ ਜਿਹੜੀ, ਉਹ 14 ਮਿੰਟ 13 ਸੈਕਿੰਡ ਦੇ ਵਿੱਚ ਪਾਰ ਕੀਤੀ ਆ ਤੇ ਇੱਕ ਨਵਾਂ ਵਰਲਡ ਰਿਕਾਰਡ ਬਣਿਆ ਵਾ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ।
ਨੈਕਸਟ ਕੁਐਸਚਨ ਹੈ ਜੀ, ਹਾਲ ਹੀ ਵਿੱਚ ਫੈਡਰਲ ਰਿਜ਼ਰਵ ਬੈਂਕ ਦੇ ਬੋਰਡ ਆਫ ਡਾਇਰੈਕਟਰਸ ਵਿੱਚ ਕਿਸ ਨੂੰ ਸ਼ਾਮਿਲ ਕੀਤਾ ਗਿਆ? ਫੈਡਰਲ ਰਿਜ਼ਰਵ ਬੈਂਕ ਦੇ ਬੋਰਡ ਆਫ ਡਾਇਰੈਕਟਰਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਵਾ ਜੀ ਐਡਰੀਅਨ ਕਰੂਜ਼ ਨੂੰ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਕੱਲ ਹੀ ਮੈਂ ਤੁਹਾਨੂੰ ਕਰਵਾਇਆ, ਭਾਰਤੀ ਓਲੰਪਿਕ ਸੰਘ ਨੇ ਰਘੂ ਰਾਮ ਅਈਅਰ ਨੂੰ CEO ਚੁਣਿਆ। NIIFL ਨੇ ਸੰਜੀਵ ਅਗਰਵਾਲ ਨੂੰ ਆਪਣਾ CEO ਚੁਣਿਆ। ਸ਼੍ਰੀ ਵਿਕਾਸਸ਼ੀਲ ਏਸ਼ੀਆ ਵਿਕਾਸ ਬੈਂਕ ਦੇ ਕਾਰਜਕਾਰੀ ਨਿਰਦੇਸ਼ਕ ਬਣੇ, ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਨੈਕਸਟ ਜੇਕਰ ਆਪਾਂ ਗੱਲ ਕਰੀਏ ਤਾਂ ਨਾਦੀਆ ਕੈਲਵਿਨੋ ਨੂੰ ਯੂਰਪੀਅਨ ਇਨਵੈਸਟਮੈਂਟ ਬੈਂਕ ਦਾ ਪ੍ਰਧਾਨ ਚੁਣਿਆ ਗਿਆ। ਪੀ ਸੰਤੋਸ਼ ਨੂੰ ਨੈਸ਼ਨਲ ਐਸੈਟ ਰੀਕਨਸਟਰਕਸ਼ਨ ਕੰਪਨੀ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ, ਯਾਨੀ ਕਿ MD। Sassi Singh ਨੂੰ AIRIA ਦਾ ਨਵਾਂ ਪ੍ਰਧਾਨ ਚੁਣਿਆ ਗਿਆ। ਅਰਵਿੰਦ ਪਨਗੜੀਆ ਨੂੰ 16ਵੇਂ ਵਿੱਤ ਕਮਿਸ਼ਨਰ ਦਾ ਚੇਅਰਮੈਨ ਚੁਣਿਆ ਗਿਆ। ਵੈਰੀ ਇੰਪੋਰਟੈਂਟ ਟੂ ਅਪਾਇੰਟਮੈਂਟਸ ਤੁਸੀਂ ਨੋਟ ਵੀ ਕਰ ਸਕਦੇ ਹੋ। ਤੇ ਇੱਕ ਅੱਜ ਮੈਂ ਤੁਹਾਨੂੰ ਸੈਬੀ ਦੀ ਕਰਵਾਈ ਹੈ, ਇਹ ਵੀ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, Security and Exchange Board of India, ਉਸ ਦੀ ਅਪਾਇੰਟਮੈਂਟ ਵੀ ਮੈਂ ਕਰਵਾਈ ਆ ਉੱਪਰ। ਹਾਲ ਹੀ ਵਿੱਚ ਪੰਚਾਇਤ ਤੋਂ ਸੰਸਦ ਤੱਕ ਦਾ ਪ੍ਰੋਗਰਾਮ ਕਿਸ ਨੇ ਸ਼ੁਰੂ ਕੀਤਾ? ਪੰਚਾਇਤ ਤੋਂ ਸੰਸਦ ਤੱਕ ਦਾ ਪ੍ਰੋਗਰਾਮ, ਨਾਗਰਿਕ ਸ਼ਕਤੀ ਬੰਦਨ ਅਧੀਨਿਯਮ ਦੇ ਪ੍ਰਚਾਰ ਲਈ ਪੰਚਾਇਤ ਤੋਂ ਸੰਸਦ ਤੱਕ ਦਾ ਪ੍ਰੋਗਰਾਮ ਸ਼ੁਰੂ ਕੀਤਾ ਓਮ ਬਿਰਲਾ ਨੇ। Option B is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਇਸ ਤੋਂ ਇਲਾਵਾ ਮੇਰਾ ਦੂਸਰਾ ਚੈਨਲ ਆ ਸਿਰਫ ਸੁਮਨਪ੍ਰੀਤ ਕੌਰ ਨਾਮ ਤੋਂ, ਤੁਸੀਂ ਸੁਮਨਪ੍ਰੀਤ ਕੌਰ ਪਾ ਕੇ ਸਰਚ ਕਰ ਸਕਦੇ ਹੋ YouTube ਤੇ, ਉਸ ਨੂੰ ਵੀ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.